ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੌਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਆਪਾਂ ਜਿਹੜੇ ਵੀ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੇ ਉਹ ਸੂਟ ਨੇ ਜਿਹੜੇ ਜੂਨ ਜੁਲਾਈ ਦੀ ਗਰਮੀ ਵਾਲੇ ਪਾਉਣ ਵਾਲੇ ਹੁੰਦੇ ਨੇ, ਹਨਾ, ਕਾਟਨ ਦੇ ਦੁਪੱਟਿਆਂ ਵਾਲੇ। ਤੇ ਹਰ ਇੱਕ ਸੂਟ ਦੀ ਜਿਹੜੀ ਪ੍ਰਾਈਸ ਆ ਉਹ 550 ਰਹੂਗੀ ਔਰ ਸ਼ਿਪਿੰਗ ਵਿੱਚ ਹੀ ਹੋਊਗੀ, ਠੀਕ ਹੈ ਜੀ। ਤੇ ਲਓ ਜੀ, ਮੈਂ ਤੁਹਾਨੂੰ ਪਹਿਲਾਂ ਕੱਪੜਾ ਦੱਸ ਦਿੰਦੀ ਆ ਕਿ ਕਿੰਨਾ ਕਿੰਨਾ ਹੋਊਗਾ। ਜਿਹੜਾ ਸ਼ਰਟ ਹੈ 2.25 ਮੀਟਰ ਤੋਂ ਪਲੱਸ ਹੋਊਗਾ, ਪਰ 2.5 ਮੀਟਰ ਤੋਂ ਘੱਟ ਹੋਊਗਾ। ਸਲਵਾਰ ਵੀ 2.5 ਮੀਟਰ ਤੋਂ ਘੱਟ ਹੈ, ਪਰ 2.25 ਮੀਟਰ ਤੋਂ 2 ਉਂਗਲਾਂ ਜ਼ਿਆਦਾ ਹੀ ਹੋ ਸਕਦੀ ਹੈ। ਤੁਸੀਂ 2.25 ਮੀਟਰ ਹੀ ਮੰਨ ਕੇ ਚੱਲੋ, ਕਿਉਂਕਿ ਜਦੋਂ ਤੁਸੀਂ ਇਹਨੂੰ ਵਾਸ਼ ਕਰੋਗੇ, ਪਹਿਲਾਂ ਸਵਾਉਣ ਤੋਂ ਪਹਿਲਾਂ ਤੁਸੀਂ ਇਹਨੂੰ ਵਾਸ਼ ਕਰ ਲਿਓ, ਨਮਕ ਵਾਲੇ ਪਾਣੀ 'ਚ ਡਿਪ ਕਰ ਲਿਓ, ਤੇ ਜਿਹੜੀ ਥੋੜੀ ਬਹੁਤੀ ਸ਼ਰਿੰਕਿੰਗ ਹੋਣੀ ਹੋਊਗੀ ਉਹ ਹੋ ਜੂਗੀ। 2.25 2 ਮੀਟਰ ਤੁਹਾਡੇ ਕੋਲੇ ਰੈਡੀ ਰਹਿ ਜੂਗਾ। ਦੁਪੱਟੇ ਹੈਗੇ ਨੇ ਜਿਹੜੇ 2.25 2 ਮੀਟਰ ਦੇ ਹੋਣਗੇ, ਕਿਸੇ 'ਚ 2 ਉਂਗਲਾਂ ਵੱਧ ਵੀ ਹੋ ਸਕਦਾ, ਕਿਸੇ ਦੁਪੱਟੇ 'ਚ 2.25 ਤੋਂ 2 ਉਂਗਲਾਂ ਘੱਟ ਵੀ ਹੋ ਸਕਦਾ, ਕਿਉਂਕਿ ਅਸੀਂ ਇੱਕ ਇੱਕ ਦੁਪੱਟਾ ਤਾਂ ਸਾਰਿਆਂ ਨਾਲ ਦਾ ਮਿਣ ਲਿਆ, ਸਾਰੇ ਤਾਂ ਮਿਣਨੇ ਵੀ ਔਖੇ ਨੇ। ਤੇ ਲਓ ਜੀ, ਵੈਸੇ ਸੂਟ ਬਹੁਤ ਵਧੀਆ ਨੇ, ਸਾਉਣ ਭਾਦੋਂ ਦੀ ਗਰਮੀ 'ਚ ਪਾਉਣ ਵਾਲੇ ਬਹੁਤ ਅੱਛੇ ਸੂਟ ਨੇ। ਬਾਕੀ ਰੇਟ ਦੇ ਅਕੋਰਡਿੰਗਲੀ ਜਿਸ ਤਰ੍ਹਾਂ ਦਾ ਰੇਟ ਹੈ ਉਸ ਤਰ੍ਹਾਂ ਦੇ ਸੂਟ ਤੁਹਾਡੇ ਕੋਲ ਵਧੀਆ ਆਉਣਗੇ। ਬਹੁਤ ਸੋਹਣੀ ਕਾਟਨ ਹੈਗੀ ਆ, ਹਾਂ ਲਓ, ਕਾਫੀ ਵਧੀਆ ਸੂਟ ਹੈਗਾ ਜੀ। ਤੇ ਡਿਜ਼ਾਈਨਿੰਗ ਦੇਖ ਲਓ, ਪੱਟੀ ਲੱਗੀ ਹੋਈ ਹੈ ਨੈਕ ਦੇ ਉੱਪਰ, ਵਰਕ ਵਾਲੀ ਪੱਟੀ ਹੈ। ਇਹਨੂੰ ਹਟਾ ਸਕਦੇ ਹੋ ਤੁਸੀਂ, ਕਈ ਭੈਣਾਂ ਪੱਟੀ ਨਹੀਂ ਪਸੰਦ ਕਰਦੀਆਂ, ਉਹ ਲਾਹ ਸਕਦੀਆਂ ਨੇ ਇਹਨੂੰ, ਜਾਂ ਤੁਸੀਂ ਉੱਪਰ ਨੀਚੇ ਕਰਨੀ ਹੋਵੇ ਤਾਂ ਕਰ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਕੈਮਰਿਕ ਦੇ ਵਿੱਚ ਸੂਟ ਰਹੂਗਾ ਤੇ ਬਿਲਕੁਲ ਸਹੀ ਕਲਰ ਹੈ, ਜ਼ਿਗਜ਼ੈਗ ਜਿਹਾ ਪ੍ਰਿੰਟ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਲੱਗਦਾ।
ਆ ਰੰਗ ਇੱਥੇ ਠੀਕ ਆ, ਸਹੀ ਹੈ, ਜਮਾਂ ਸਹੀ ਹੈ,
ਮੈਂ ਇਹਦੀ ਲੈਂਥ ਨਾਪ ਦਿਆਂ ਤੁਹਾਨੂੰ ਇੱਕ ਸ਼ਰਟ ਦੀ। ਲਓ ਜੀ,
ਜਮਾਂ ਹੀ ਸਹੀ ਹੈ,
ਜਮਾ ਸਹੀ ਹੈ। ਲਓ ਲੈਂਥ ਆਪਾਂ ਨਾਪ ਦਿੰਦੇ ਹਾਂ ਤੁਹਾਨੂੰ। 44.5, ਪੌਣੇ 45 ਮੰਨ ਕੇ ਚੱਲੋ, ਕਿਉਂਕਿ ਨੀਚੋਂ ਨਾ ਫੋਲਡ ਕੀਤਾ ਹੋਇਆ, 45 ਹੈ ਜੀ ਲੈਂਥ। ਆਹ ਲਓ, ਠੀਕ ਹੈ ਜੀ। ਤੇ ਇਹ ਰਹੂਗੀ ਜੀ ਇਹਦੇ ਨਾਲ ਸਲਵਾਰ। ਲਓ ਜੀ, ਇਹ ਹੈਗੀ ਹੈ ਇਹਦੇ ਨਾਲ ਸਲਵਾਰ ਡਾਟਸ ਵਾਲੀ। ਕਾਫੀ ਸੋਹਣਾ ਸੂਟ ਹੈ ਜੀ, ਕਾਫੀ ਸੋਹਣਾ, ਬੇਫਿਕਰ ਹੋ ਕੇ ਚੱਕ ਸਕਦੇ ਹੋ ਸੂਟ ਤੁਸੀਂ। ਤੇ ਲੈਂਥ ਮੈਂ ਤੁਹਾਨੂੰ ਨਾਪ ਦੱਸ ਹੀ ਦਿੱਤੀ ਆ ਵੀ ਕਿੰਨੀ ਲੈਂਥ ਹੋਊਗੀ, ਠੀਕ ਹੈ।
ਰੰਗ ਸਹੀ ਆਈ ਜਾਂਦਾ।
ਕਲਰ ਬਿਲਕੁਲ ਸਹੀ ਹੈ। ਤੇ ਲਓ ਜੀ, ਇਹ ਹੈ ਇਹਦਾ ਦੁਪੱਟਾ। ਆ ਲਓ, ਦੁਪੱਟਾ 2.25 ਮੀਟਰ ਮੰਨ ਕੇ ਚੱਲਿਓ ਤੁਸੀਂ ਵੀ 2.25 ਮੀਟਰ ਹੋਊਗਾ।
ਬਹੁਤ ਸੋਹਣਾ ਡਾਟ ਹੈ।
ਬਹੁਤ ਸੋਹਣੇ ਦੁਪੱਟੇ ਨੇ, ਸਟੱਫ ਹੈ ਜਿਹੜਾ ਦੁਪੱਟੇ ਦਾ ਬਹੁਤ ਸੋਹਣਾ ਹੈ, ਚੌੜਾਈ ਬਹੁਤ ਜ਼ਿਆਦਾ ਹੈ, ਪੂਰੀ ਚੌੜਾਈ ਹੈ ਤੇ ਵਾਧੂ ਰਹਿਣਾ ਤੁਹਾਨੂੰ 2.25 ਮੀਟਰ।
ਬੈ
2.25 ਮੀਟਰ ਤੋਂ 2 ਉਂਗਲਾਂ ਘੱਟ ਵੀ ਸਕਦਾ ਹੈ ਤੇ ਵੱਧ ਵੀ ਸਕਦਾ ਹੈ। ਤੇ ਪ੍ਰਾਈਸ ਹੋਊਗੀ ਇਹਦੀ 550।
ਆ ਸੇਮ ਕਲਰ ਹੈ।
ਨਹੀਂ ਤਾਂ ਸੇਮ ਹੈ, ਸੇਮ ਹੀ ਹੈ।
ਹਾਂ, ਸੇਮ ਕਲਰ ਦੇ ਦੋ ਸੂਟ ਆ ਜੀ, ਇੱਕ ਸੂਟ ਹੋਰ ਆ। ਹਾਂ, ਦੋ ਹੀ ਕਲਰ ਆਪਣੇ ਕੋਲੇ ਤੇ ਔਰ ਦੋਨਾਂ 'ਚ ਦੋ ਦੋ ਸੂਟ ਨੇ।
ਦੋ ਦੋ ਹੀ ਹੈ।
ਹਾਂ, ਮੈਂ ਇੱਕ ਸੂਟ ਤੁਹਾਨੂੰ ਇਹਦਾ ਖੋਲ ਕੇ ਦਿਖਾ ਦੇਣੀ ਆ। ਇਹ ਰਸਟ ਕਲਰ ਹੈਗਾ, ਰਸਟ ਤੇ ਆਫ ਵਾਈਟ ਜਿਹਾ ਕਲਰ ਹੈ। ਲਓ, ਬਹੁਤ ਪਿਆਰਾ ਲੱਗਦਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ। ਕਾਟਨ ਬਹੁਤ ਸੋਹਣੀ ਹੈ। ਠੀਕ ਹੈ, ਲੈਂਥ 45 ਹੈ ਤੇ ਇਹ ਹੈਗੀ ਇਹਦੇ ਨਾਲ ਸਲਵਾਰ, 2.25 ਪਲੱਸ ਹੋਊਗੀ ਪਰ 2.5 ਨਹੀਂ ਹੈਗੀ। ਤੇ ਇਹ ਹੈਗਾ ਦੁਪੱਟਾ ਇਹਦਾ।
ਵੈਲ ਵਧੀਆ ਹੈ ਨਹੀਂ?
ਨਹੀਂ, ਦੁਪੱਟੇ ਵਧੀਆ ਨੇ, ਚੌੜਾਈ ਬਹੁਤ ਜ਼ਿਆਦਾ ਹੈ ਦੁਪੱਟਿਆਂ ਦੀ, ਐ ਨਹੀਂ ਆ ਕਿ ਛੋਟੇ ਛੋਟੇ ਮਾਰੇ ਮਾਰੇ ਦੁਪੱਟੇ ਨੇ, ਉਵੇਂ ਨਹੀਂ ਹੈਗੇ।
ਹਾਂ,
ਲੰਬਾਈ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ, ਚੌੜਾਈ ਕਾਫੀ ਜ਼ਿਆਦਾ ਹੈਗੀ ਹੈ। ਲਓ, ਤੇ 550 ਦੇ ਵਿੱਚ ਸ਼ਿਪਿੰਗ ਫ੍ਰੀ ਸੂਟ ਆਊਗਾ ਤੁਹਾਡੇ ਕੋਲ। ਲਓ ਜੀ, ਅਗਲਾ ਦੇਖ ਲਓ। ਆ ਲਓ ਜੀ, ਕਾਟਨ ਬਹੁਤ ਸੋਹਣੀ ਹੈ।
ਇਹ ਜੀ
ਠੀਕ ਹੈ, ਮੋਟਾ ਮੋਟਾ ਕੱਪੜੇ, ਮੋਟੀ ਮੋਟੀ ਕਾਟਨ ਹੈ, ਵਧੀਆ ਜੀ।
ਬਹੁਤ ਸੋਹਣਾ ਕੱਪੜਾ, ਪ੍ਰਿੰਟ ਵੀ ਬਹੁਤ ਸੋਹਣਾ, ਪ੍ਰਿੰਟ ਵੀ ਸੋਹਣਾ।
ਹਾਂ, ਤੇ ਇਹ ਹੈਗੀ ਹੈ ਜੀ ਇਹਦੀ ਪੱਟੀ। ਠੀਕ ਹੈ, ਤੇ ਨੀਚੇ ਦੇਖ ਲੈਨੇ ਆਪਾਂ ਹੋਰ ਵੀ ਕੁਝ ਹੈਗਾ ਤਾਂ। ਘੇਰੇ ਤੇ ਵੀ ਤੁਹਾਨੂੰ ਇਹ ਵਾਲੀ ਪੱਟੀ ਮਿਲੂਗੀ। ਠੀਕ ਹੈ, ਤੇ ਆਹ ਜਿਹੜੀ ਚੀਜ਼ ਹੈ ਤਾਂ ਸਾਈਡ ਤੇ ਲੈ ਜਾਣੀ ਹੈ ਕੰਨੀ ਤੋਂ, ਇਹ ਇੰਨੀ ਇੰਨੀ ਕੁ ਜਿਹੜੀ ਇਹ ਤਾਂ ਸਾਈਡ ਤੋਂ ਲੈ ਜਾਣੀ ਹੈ, ਜਿਹੜਾ ਥੋੜਾ ਜਿਹਾ ਕਲਰ ਡਿਫਰੈਂਟ ਮਿਲਦਾ ਤੁਹਾਨੂੰ। ਤੇ ਲਓ ਜੀ, ਆਹ ਬੈਕ ਸਾਈਡ ਵੀ ਇਹਦੀ ਸੇਮ ਹੀ ਰਹੂਗੀ। ਇਹ ਹੈਗੀ ਸਲਵਾਰ, ਕਾਫੀ ਸੋਹਣੀ ਲੱਗਦੀ ਹੈ ਸਲਵਾਰ ਇਹਦੀ। ਲਓ, ਬਹੁਤ ਪਿਆਰਾ ਸੂਟ ਹੈ।
ਰੰਗ ਤੁਹਾਨੂੰ ਸਹੀ ਦਿਸੀ ਜਾਂਦਾ।
ਕਲਰ ਤੁਹਾਨੂੰ ਸਹੀ ਦਿਖ ਰਿਹਾ, ਜ਼ੈਡ ਬਲੈਕ ਨਹੀਂ ਹੈਗਾ, ਹੈਗਾ ਬਲੈਕ ਜੀ ਹੈ ਪਰ ਜ਼ੈਡ ਬਲੈਕ ਨਹੀਂ ਹੈਗਾ।
ਹਾਂ,
ਦੇਖ ਲਓ ਤੁਸੀਂ, ਪ੍ਰਿੰਟ ਦੇਖ ਲਓ, ਦੁਪੱਟੇ ਦੇ ਬਹੁਤ ਸੋਹਣੇ ਪ੍ਰਿੰਟ ਨੇ ਜੀ, ਬਹੁਤ ਪਿਆਰੇ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਹੈ 550। ਇਹਦੇ ਨਾਲ ਦਾ ਹੀ ਹੈ, ਦੋ ਸੂਟ ਇਹ ਨੇ ਤੇ ਇਹ ਸਾਰੇ ਦੋ ਦੋ ਨੇ, ਆ ਵੀ ਦੋ ਦੋ ਨੇ।
ਇਹ ਦੋ ਦੋ ਹੀ ਹੈ ਸਾਰੇ। ਇਹਦੀ ਲੰਬਾਈ ਹੋਣੀ ਸੀ ਮੈਨੂੰ ਜ਼ਿਆਦਾ ਲੱਗਦੀ ਹੈ।
ਲੰਬਾਈ ਸੇਮ ਹੀ ਹੋਣੀ ਹੈ, ਜ਼ਿਆਦਾ ਲੱਗਦੀ ਹੈ। ਲਓ ਜੀ, ਨਾਪ ਦਿੰਨੀ ਆ।
ਨਹੀਂ, ਇਹਦੀ ਘੱਟ ਹੈ ਬਲਕਿ। ਲਓ ਜੀ, ਇਹਦੀ 42.5 ਹੈ।
ਵੇਖੋ ਜਾ ਕੇ।
ਪਤਾ ਕੀ ਹੈ, ਇਹਦੀ ਨੀਚੋਂ ਫੋਲਡ ਤਾਂ ਤੁਸੀਂ ਕਰਨੀ ਨਹੀਂ ਹੈਗੀ, ਤੇ ਕਿਉਂਕਿ ਇਹਦੇ ਉੱਪਰ ਪੱਟੀ ਲੱਗੀ ਸੀ ਹੋਊਗਾ ਤੇ ਇਹਦੀ ਵੀ ਜ਼ਿਆਦਾ, ਪਰ ਆਹ ਫੋਲਡ ਜੇ ਕੀਤੀ ਹੋਈ ਹੈ।
ਹਾਂ। ਹਾਂ ਹਾਂ। ਹਾਂ।
42.5 ਰੈਡੀ ਹੈ ਜੀ ਇਹ ਵੀ, ਪਰ ਨੀਚੇ ਤੁਸੀਂ ਮੋੜਨੀ ਨਹੀਂ ਹੈਗੀ, ਉੱਪਰੋਂ ਹੀ ਕਟਿੰਗ ਹੋਊਗੀ ਜਿਹੜੀ ਹੋਊਗੀ।
ਹੂੰ।
ਇਹ ਹੈਗੀ ਇਹਦੇ ਨਾਲ ਸਲਵਾਰ, ਕਾਫੀ ਜ਼ਿਆਦਾ ਸੋਹਣਾ ਲੱਗਦਾ ਸਲਵਾਰ ਦਾ ਕੱਪੜਾ ਵੀ। ਤੇ ਇਹ ਹੈ ਇਹਦੇ ਨਾਲ ਵੌਇਸ, ਆਵਾਜ਼ ਨਹੀਂ ਆ ਰਹੀ ਵੀਡੀਓ 'ਚ, ਕਹਿੰਦੇ ਆਵਾਜ਼ ਨਹੀਂ ਆ ਰਹੀ।
ਹੂੰ। ਅੱਛਾ।
ਹਾਂਜੀ, ਸਤਿ ਸ਼੍ਰੀ ਅਕਾਲ। ਆਉਂਦੀ ਹੈ।
ਹਾਂ।
ਆਵਾਜ਼ ਤਾਂ ਆਉਂਦੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਵਾਲਾ ਹੈ ਤੁਹਾਡੇ ਕੋਲੇ ਸੂਟ, ਲਸ਼ ਲਸ਼ ਕਰਦਾ ਸੂਟ ਹੈ, ਬਹਿ ਜਾ ਬਹਿ ਜਾ ਕਰਦਾ। ਡਾਟਸ ਦੇ ਵਿੱਚ ਸੂਟ ਆ। ਅੱਜ ਮੈਂ ਵੀ ਡਾਟਸ ਵਾਲੇ ਸੂਟ ਪਾਈ ਖੜੀ ਆ ਤੁਹਾਡੇ ਸਾਹਮਣੇ ਬਾਈ ਚਾਂਸ।
ਅੱਜ
ਤੇ ਲਓ ਜੀ, ਇਹ ਦੇਖਦੇ ਹਾਂ ਆਪਾਂ ਇਹਦਾ ਦੁਪੱਟਾ। ਕਾਟਨ ਬਹੁਤ ਸੋਹਣੀ ਆ ਦੁਪੱਟਿਆਂ ਦੀ, ਬਹੁਤ ਵਧੀਆ। ਆ ਲਓ, ਠੀਕ ਹੈ ਜੀ। ਲਓ, ਬਹੁਤ ਪਿਆਰੇ ਦੁਪੱਟੇ ਨੇ, 550 ਚ ਆ ਜਾਣਗੇ ਤੁਹਾਡੇ ਕੋਲੇ। ਤੇ ਇਹ ਇਹਦੇ ਨਾਲ ਦਾ ਹੀ ਹੈ, ਸੇਮ ਹੀ ਹੈ ਦੋ ਸੂਟ। ਜਿੰਨਾ ਭੈਣਾਂ ਨੂੰ ਸਟਿਚਿੰਗ ਆਉਂਦੀ ਹੈ ਉਹਨਾਂ ਨੂੰ ਤਾਂ ਫਾਇਦਾ ਜੀ ਲੈਣ 'ਚ, ਪਰ ਜੇ ਆਪਾਂ ਕਹੀਏ 550 ਦਾ ਲੈ ਕੇ ਸਟਿਚ ਕਰਵਾ ਲਈਏ, ਜੇ ਆਪਾਂ ਕਹੀਏ ਵੀ ਆਪਾਂ 550 ਦਾ ਲੈ ਕੇ ਸਟਿਚ ਕਰਵਾ ਲਈਏ, ਫਿਰ ਤਾਂ ਔਖਾ ਹੈ। ਪਰ ਜਿਨ੍ਹਾਂ ਨੂੰ ਸਟਿਚਿੰਗ ਆਉਂਦੀ ਹੈ ਉਹਨਾਂ ਲਈ ਬਹੁਤ ਵਧੀਆ, ਠੀਕ ਹੈ। ਫਿਰ ਤਾਂ ਤੁਸੀਂ ਆਰਾਮ ਨਾਲ ਲਓ ਤੇ ਆਉਣ ਵਾਲੀ ਗਰਮੀ ਦੇ ਵਿੱਚ ਤੁਸੀਂ ਵਧੀਆ ਪਾ ਸਕਦੇ ਹੋ ਇਹਨਾਂ ਨੂੰ।
ਹਾਂ, ਸੂਟ ਵਧੀਆ ਹੈ।
ਹਾਂ, ਸੂਟ ਵਧੀਆ ਨੇ, ਸੂਟਾਂ ਦਾ ਕੋਈ ਚੱਕਰ ਨਹੀਂ।
ਹਾਂ।
ਲਓ,
ਆ ਕਿੰਨਾ ਸੋਹਣਾ।
ਹਾਂ, ਸਾਰੇ ਸੋਹਣੇ ਆ ਜੀ। ਕੈਮਰਿਕ ਕਾਟਨ ਹੈਗੀ ਆ, ਬਹੁਤ ਪਿਆਰੇ ਸੂਟ ਨੇ। ਸੋਹਣੀ ਜਿਹੀ ਪੱਟੀ ਲੱਗੀ ਹੋਈ ਹੈ ਉੱਤੇ, ਪੱਟੀ ਅਟੈਚੇਬਲ ਹੈਗੀ ਆ, ਤੁਸੀਂ ਉਤਾਰ ਸਕਦੇ ਹੋ, ਰੱਖਣੀ ਹੈ ਰੱਖ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ।
ਰੰਗ ਸਹੀ ਹੈ।
ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਆਹ ਵਾਲੀ।
ਕਲਰ ਜਮਾਂ ਸਹੀ ਆਈ ਜਾਂਦੇ ਹੈ।
ਹਾਂ, ਕਲਰ ਬਿਲਕੁਲ ਸਹੀ ਆ ਰਹੇ ਨੇ। ਇਹ ਸਲਵਾਰ ਦਾ ਕੱਪੜਾ ਹੈਗਾ, ਮੈਂ ਤੁਹਾਨੂੰ ਹੋਰ ਚੰਗੀ ਤਰ੍ਹਾਂ ਖੋਲ ਕੇ ਦਿਖਾ ਦਿਆਂ ਇਹਨੂੰ। ਆਹ ਲਓ ਜੀ, ਇਸ ਤਰ੍ਹਾਂ ਸਲਵਾਰ ਹੈ ਤੇ ਦੁਪੱਟਾ ਦੇਖ ਲਓ। ਆਹ ਲਓ ਜੀ, ਬਹੁਤ ਪਿਆਰਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ। ਲਓ ਜੀ, ਤੇ ਪ੍ਰਾਈਸ ਤੁਹਾਨੂੰ ਦੱਸ ਹੀ ਦਿੱਤੀ ਹੈ। ਤੇ ਅਗਲਾ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲੂਗਾ ਜੀ, ਮਸਟਰਡ ਕਲਰ, ਠੀਕ ਹੈ ਜੀ। ਐਗਜ਼ੈਕਟ ਕਲਰ ਆ ਰਿਹਾ ਹੁਣ, ਨੇੜੇ ਕਰਕੇ ਦਿਖਾ ਦਿੰਦੀ ਹਾਂ ਮੈਂ, ਸਹੀ ਕਲਰ ਹੈਗਾ।
ਜਮਾਂ ਸਹੀ ਹੈ। ਜਮਾਂ ਸਹੀ ਹੈ।
ਤੇ ਇਹ ਵੀ 550 ਚ ਆਊਗਾ ਤੁਹਾਨੂੰ। ਤੇ ਇੱਕ ਕਲਰ ਹੈਗਾ ਇਹ ਵਾਲਾ, ਠੀਕ ਹੈ ਜੀ।
ਹੂੰ। ਬਸ।
ਤੇ ਨੈਕਸਟ ਹੈਗਾ ਇਹ ਸੀਗੇ, ਆਹੀ ਕਲਰ ਹੋ ਗਏ, ਤਿੰਨ ਚਾਰ ਹੋ ਗਏ ਜੋ ਦਿਖਾਤੇ, ਚਾਰ ਸੂਟ ਦਿਖਾਤੇ। ਨਹੀਂ, ਹੋਰ ਵੀ ਹੈਗਾ ਆਪਣੇ ਕੋਲ। ਆਹ ਲਓ ਜੀ, ਇੱਕ ਖੁੱਲਾ ਪਿਆ ਇਹ ਵਾਲਾ ਕਲਰ, ਠੀਕ ਹੈ। ਥੋੜਾ ਰਸਟ ਜੇ ਚ ਆ ਗਿਆ, ਟਾਈ ਐਂਡ ਡਾਈ ਟਾਈਪ ਜੇ ਹੈਗਾ, ਲਾਈਟ ਡਾਰਕ ਜੇ ਕਲਰ ਹੈ ਵਿੱਚ ਇਹਦੇ ਮਿਕਸ ਜਿਹੀ। ਤੇ ਆਹ ਹੈਗੀ ਇਹਦੀ ਸਲਵਾਰ ਤੇ ਇਹ ਹੈ ਜੀ ਇਹਦਾ ਦੁਪੱਟਾ।
ਆ ਲਓ, ਠੀਕ ਹੈ ਜੀ। ਤੇ ਪ੍ਰਾਈਸ ਤੁਹਾਨੂੰ ਦੱਸੀ ਆ 550। ਲਓ, ਬਹੁਤ ਸੋਹਣੀ ਕਾਟਨ ਹੈ ਇਹ ਵੀ। ਲੈਂਥ ਇਹਦੀ 45 ਹੋਊਗੀ। ਇਹ ਪੱਟੀ ਨਹੀਂ ਹੈਗੀ, ਇਹ ਪ੍ਰਿੰਟ ਹੈ, ਇਹਦੇ ਉੱਪਰ ਵਰਕ ਹੋਇਆ ਹੋਇਆ, ਪ੍ਰਿੰਟ ਦੇ ਉੱਪਰ ਥੋੜਾ ਥੋੜਾ ਥ੍ਰੈਡ ਵਰਕ ਹੈ ਤੇ ਸਿੱਪੀ ਵਰਕ ਹੈ, ਠੀਕ ਹੈ ਜੀ। ਲਓ।
ਹਨੇਰਾ ਜਿਹਾ ਆਈ ਜਾਂਦਾ।
ਤੇ ਤੁਸੀਂ ਘੇਰੇ ਤੇ ਦੇਖੋ, ਆਹ ਵਾਲਾ ਪ੍ਰਿੰਟ ਮਿਲੂਗਾ ਘੇਰੇ ਤੇ ਤੁਹਾਨੂੰ, ਠੀਕ ਹੈ। ਪੱਟੀ ਨਹੀਂ ਹੈਗੀ, ਘੇਰੇ ਤੇ ਪ੍ਰਿੰਟ ਹੈ। ਤੇ ਬਾਕੀ ਬੈਕ ਸਾਈਡ ਦੇਖ ਲਓ, ਬੈਕ ਸਾਈਡ ਇਹਦੀ ਇਸ ਤਰ੍ਹਾਂ ਹੀ ਰਹੂਗੀ ਸਾਰੀ ਲਾਈਨਾਂ ਲਾਈਨਾਂ। ਬਹੁਤ ਪਿਆਰਾ ਦੁਪੱਟਾ ਜੀ, ਬਿਲਕੁਲ ਕਾਟਨ ਦੇ ਵਿੱਚ ਦੁਪੱਟਾ ਮਿਲੂਗਾ। ਚੌੜਾਈ ਬਹੁਤ ਜ਼ਿਆਦਾ ਜੀ ਦੁਪੱਟਿਆਂ ਦੀ, ਜੇ ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਸਹੀ ਦੱਸ ਰਹੀ ਹਾਂ, ਦੁਪੱਟਿਆਂ ਦੀ ਚੌੜਾਈ ਬਹੁਤ ਜ਼ਿਆਦਾ ਹੈ, ਠੀਕ ਹੈ। ਇਸ ਲਈ ਜੇ ਲੰਬਾਈ ਥੋੜੀ ਘੱਟ ਵੀ ਹੋਊਗੀ ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਨਹੀਂ, ਇਹ ਸਲਵਾਰ?
ਸਲਵਾਰ ਇਹਦੀ ਮੈਂ ਦਿਖਾਉਣੀ ਹੈ ਤੁਹਾਨੂੰ। ਆਹ ਪਈ। ਤੇ ਆਹ ਸਲਵਾਰ ਹੈ ਜੀ ਇਹਦੇ ਨਾਲ ਚੈੱਕ ਵਾਲੀ। ਆਹ ਲਓ, ਆਹ ਵਾਲਾ ਡਿਜ਼ਾਈਨ ਹੈ ਸਲਵਾਰ ਦਾ, ਠੀਕ ਹੈ। ਬਹੁਤ ਸੋਹਣੀ ਚੀਜ਼ ਹੈ ਤੇ ਪ੍ਰਾਈਸ 550 ਹੈ। ਤੇ ਨੈਕਸਟ ਹੈਗਾ, ਮੈਂ ਇਹਦੇ ਕਲਰ ਦਿਖਾ ਦਿੰਨੀ ਆ ਤੁਹਾਨੂੰ। ਅਗਲਾ ਕਲਰ ਤੁਹਾਨੂੰ ਇਹ ਵਾਲਾ ਮਿਲੂਗਾ ਇਹਦੇ 'ਚ, ਠੀਕ ਹੈ ਜੀ। ਆਫ ਵਾਈਟ ਯਾਨੀ ਕਰੀਮ ਜਿਹਾ ਤੇ ਮਸਟਰਡ ਜਿਹਾ ਕਲਰ ਹੈ। ਤੇ ਨੈਕਸਟ ਜਿਹੜਾ ਕਲਰ ਮਿਲੂਗਾ ਤੁਹਾਨੂੰ, ਉਹ ਆਹ ਵਾਲਾ ਮਿਲੂਗਾ, ਗ੍ਰੀਨ ਵਾਲਾ। ਮੈਂ ਸਲਵਾਰ ਵੀ ਕੱਢ ਕੇ ਦਿਖਾਵਾਂ, ਕਈ ਵਾਰੀ ਪਤਾ ਨਹੀਂ ਲੱਗਦਾ ਅਗਲੇ ਨੂੰ। ਮੈਂ ਥੋੜਾ ਜਿਹਾ ਲਿਫਾਫੇ ਚੋਂ ਕੱਢ ਕੇ ਤੁਹਾਨੂੰ ਦਿਖਾਉਣੀ ਆ। ਆਹ ਲਓ ਜੀ, ਇਹ ਆਹ ਵਾਲਾ ਸੂਟ ਹੈ, ਬਹੁਤ ਸੋਹਣਾ ਲੱਗਦਾ ਸੂਟ, ਲਓ, ਬਹੁਤ ਪਿਆਰਾ ਸੂਟ ਹੈ, ਠੀਕ ਹੈ ਜੀ। ਤੇ ਨੈਕਸਟ ਮੈਂ ਤੁਹਾਨੂੰ ਹੋਰ ਕਲਰ ਦਿਖਾ ਦਿੰਨੀ ਆ। ਇੱਕ ਇਹ ਵਾਲਾ ਕਲਰ ਹੈ, ਲਓ, ਇਹ ਬਲੂ ਕਲਰ ਹੈ। ਬਹੁਤ ਸੋਹਣਾ ਸੂਟ ਹੈ ਜੀ ਤੇ ਬਹੁਤ ਸੋਹਣਾ ਪ੍ਰਿੰਟ ਹੈ, ਠੀਕ ਹੈ। ਰੇਟ ਦੇ ਅਕੋਰਡਿੰਗਲੀ ਤਾਂ ਜ਼ਿਆਦਾ ਹੀ ਸੋਹਣੇ ਸੂਟ ਹੈ ਜੀ। ਤੇ ਨੈਕਸਟ ਦੇਖੋ ਤੁਸੀਂ ਆਹ ਵਾਲਾ, ਸੌਫਟ ਵਾਲੇ ਨੇ, ਬਹੁਤ ਜ਼ਿਆਦਾ ਆਕੜੇ ਜਿਹੇ ਸੂਟ ਨਹੀਂ ਹੈਗੇ ਇਹ। ਤੇ ਆਹ ਲਓ। ਲਓ ਜੀ, ਬਹੁਤ ਪਿਆਰਾ ਹੈ। ਠੀਕ ਹੈ, ਪੱਟੀ ਲੱਗੀ ਹੋਈ ਹੈ ਨੈਕ ਦੇ ਉੱਪਰ। ਰੱਖਣੀ ਹੈ ਰੱਖ ਦਿਓ, ਉਤਾਰਨੀ ਹੈ ਉਤਾਰ ਦਿਓ। ਤੇ ਇਹ ਵਾਲਾ ਨਾ ਜਿਹੜਾ, ਇਹਨੇ ਗਫ ਹੋ ਜਾਣਾ ਥੋੜਾ ਜਿਹਾ, ਧੋਏ ਤੋਂ ਨਾ ਥੋੜਾ ਹੋਰ ਗਫ ਹੋ ਜਾਊਗਾ ਇਹ, ਠੀਕ ਹੈ। ਤੇ ਇਹ ਮਿਲੂਗੀ ਇਹਦੇ ਨਾਲ ਤੁਹਾਨੂੰ ਸਲਵਾਰ ਆਹ ਵਾਲੀ, ਠੀਕ ਹੈ। ਤੇ ਦੁਪੱਟਾ ਦੇਖ ਲਓ, ਮਲਾਈ ਵਰਗਾ ਦੁਪੱਟਾ ਹੈ, ਮਲਾਈ ਵਰਗਾ।
ਪਾਣੀ ਵਰਗਾ।
ਪਾਣੀ ਵਰਗਾ। ਲਓ ਜੀ, ਬੀਬੀ ਕਹਿੰਦੀ ਪਾਣੀ ਵਰਗਾ। ਆਹ ਲਓ, ਚੌੜਾਈ ਪੂਰੀ ਹੈ ਦੁਪੱਟੇ ਦੀ, ਸੱਚੀ ਪਾਣੀ ਵਰਗਾ ਦੁਪੱਟਾ ਹੈ, ਲਓ। ਠੀਕ ਹੈ, ਤੇ ਪ੍ਰਾਈਸ ਹੈਗੀ 550। ਲਓ ਜੀ, ਆਹ ਸੂਟ ਦੇਖੋ ਤੁਸੀਂ, ਬਹੁਤ ਸੋਹਣੇ ਸੂਟ ਹੈ ਸਾਰੇ, ਜਿਹੜਾ ਮਰਜ਼ੀ ਤੁਹਾਨੂੰ ਮਿਲ ਗਿਆ ਉਹੀ ਚੱਕ ਲਿਓ ਤੁਸੀਂ, ਕਿਉਂਕਿ ਸੂਟ ਕੋਈ ਘੱਟ ਨਹੀਂ ਹੈਗਾ ਕਿਸੇ ਤੋਂ। ਆਹ ਲਓ, ਪੱਟੀ ਲਓ, ਪੱਟੀ ਦੇ ਉੱਪਰ ਡਿਜ਼ਾਈਨ ਲਓ।
ਪੱਟੀ ਬਾਹਲੀ ਸੋਹਣੀ ਹੈ।
ਬਹੁਤ ਸੋਹਣੀ ਪੱਟੀ ਹੈ। ਠੀਕ ਹੈ ਜੀ, ਉੱਪਰ ਵਰਕ ਬਹੁਤ ਸੋਹਣਾ ਹੈ। ਤੇ ਲਓ, ਕਾਟਨ ਹੈ ਜਿਹੜੀ, ਇਹਨੇ ਧੋ ਕੇ ਗੱਫ ਹੋਣ ਵਾਲੀ ਕਾਟਨ ਹੈਗੀ ਹੈ। ਠੀਕ ਹੈ ਜੀ। ਤੇ ਨੈਕਸਟ ਇਹ ਹੈਗੀ ਇਹਦੇ ਨਾਲ ਸਲਵਾਰ। ਸਲਵਾਰ ਬਣੂਗੀ ਤੁਹਾਡੀ ਇਦਾਂ, ਇਹ ਇਸ ਤਰ੍ਹਾਂ ਕਰਕੇ। ਇਹ ਨਹੀਂ ਬਣੂਗੀ ਕਿ ਦੂਜੀ ਤਰ੍ਹਾਂ ਬਣੂਗੀ? ਦੂਜੀ ਤਰ੍ਹਾਂ ਬਣੂਗੀ, ਇਸ ਤਰੀਕੇ ਨਾਲ ਐਦਾਂ ਬਣੂਗੀ ਜੀ ਸਲਵਾਰ ਇਹ, ਐਂ ਕਰਕੇ ਜ਼ਿਗਜ਼ੈਗ ਇਹਦੇ ਤੇ। ਤੇ ਨੈਕਸਟ ਹੈਗਾ ਜੀ ਇਹ ਦੁਪੱਟਾ ਇਹਦਾ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਸਿੱਧਾ ਕਰਨਾ। ਆ ਲਓ, ਬਹੁਤ ਸੋਹਣਾ ਦੁਪੱਟਾ, ਚੌੜਾਈ ਵੀ ਪੂਰੀ ਹੈ ਦੁਪੱਟੇ ਦੀ, ਬੜਾ ਹੀ ਪਿਆਰਾ ਦੁਪੱਟਾ ਇਹਦਾ। ਤੇ ਪ੍ਰਾਈਸ ਹੈਗੀ ਹੈ ਇਹਦੀ 550। ਅਗਲਾ ਦੇਖੋ ਤੁਸੀਂ, ਕਲਰ ਦੇਖੋ ਤੁਸੀਂ ਇਹਦੇ ਚ, ਇੰਨਾ ਕੁ ਸੋਹਣਾ ਕਲਰ ਹੈ, ਲਿਫਾਫੇ ਚੋਂ ਕੱਢ ਕੇ ਦਿਖਾ ਦਿੰਦੀ ਹਾਂ।
ਸਾਰੇ ਕਲਰ ਸੋਹਣੇ।
ਲਓ, ਬਹੁਤ ਪਿਆਰਾ ਹੈ। ਇਹ ਆ ਲਓ ਸਲਵਾਰ ਤੇ ਆ ਲਓ ਜੀ ਇਹਦਾ ਦੁਪੱਟਾ। ਠੀਕ ਹੈ ਜੀ। ਤੇ ਮਿੰਟੋ ਮਿੰਟੀ ਚੱਕਣ ਵਾਲੇ ਸੂਟ ਨੇ ਜੀ। ਰੇਟ ਦੇ ਅਕੋਰਡਿੰਗਲੀ ਬਹੁਤ ਜ਼ਿਆਦਾ ਸੋਹਣੇ ਸੂਟ ਹੈ ਔਰ ਸ਼ਿਪਿੰਗ ਫ੍ਰੀ 550 ਚ ਤੁਹਾਨੂੰ ਕੀ ਮਾੜਾ ਹੈ। ਤੇ ਇਹ ਹੈਗਾ ਵਾਈਟ ਐਂਡ ਬਲੈਕ। ਇਹ ਲਓ, ਇੱਕ ਅੱਧਾ ਪਹਿਲਾਂ ਮੈਂ ਸਵਾ ਲੈਂਦੀ ਆ, ਫਿਰ ਤੁਸੀਂ ਲੈ ਲਿਓ।
ਆਹੋ।
ਬਾਹਲੇ ਜ਼ਿਆਦਾ ਸੋਹਣੇ ਆ ਜੀ। ਜਿਹੜੀ ਸਾਉਣ ਭਾਦੋਂ ਦੀ ਗਰਮੀ ਆਉਣੀ ਆ ਨਾ, ਉਦੋਂ ਆਹੀ ਚੰਗੇ ਲੱਗਦੇ ਆ, ਉਦੋਂ ਹੋਰ ਕੁਝ ਨਹੀਂ ਚੰਗਾ ਲੱਗਦਾ।
ਪੋਲੇ ਪੋਲੇ ਜੀ।
ਪੋਲੇ ਪੋਲੇ ਜੀ। ਲਓ, ਬਹੁਤ ਸੋਹਣਾ ਹੈ, 550 ਚ। ਲਓ ਜੀ, ਇਹ ਰੈੱਡ ਨਹੀਂ ਹੈਗਾ, ਮਹਿਰੂਨ ਹੈ ਜੀ।
ਹੂੰ।
ਇਹ ਲਓ ਜੀ,
ਇਹ ਰੰਗ ਸਹੀ ਆਈ ਜਾਂਦਾ।
ਬਹੁਤ ਸੋਹਣੇ ਸੂਟ ਹੈ ਤੇ ਪ੍ਰਾਈਸ ਹੈਗੀ 550। ਹਰੇਕ ਸੂਟ ਦੀ ਪ੍ਰਾਈਸ ਹੈ 550। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।